ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਹੋਰ ਸਭ ਠੀਕ ਹੋ? ਤੇ ਅੱਜ ਫਿਰ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਥੋੜ੍ਹੇ ਜਿਹੇ ਸੂਟ ਦਿਖਾਉਣੇ ਹੈਗੇ ਤੇ ਜਿਹੜੇ ਭੈਣਾਂ ਜੀ ਲੈ ਕੇ ਆਏ ਆਪਾਂ, ਤੇ ਤੁਸੀਂ ਦੇਖਿਓ, ਬਹੁਤ ਸੋਹਣੇ ਹੈਗੇ ਹਨਾ। ਕਾਟਨ ਦੇ ਸੂਟ ਹੈਗੇ, ਦੁਪੱਟਾ ਨਾਲ ਹੈਗਾ। ਇਹ ਹੈ ਜੀ ਫਸਟ ਸੂਟ ਆਪਣਾ। ਇਹ ਹੈਗਾ ਕਾਫੀ ਸ਼ੇਡ ਦੇ ਵਿੱਚ, ਠੀਕ ਹੈ ਜੀ। ਇਹਦੇ ਘੇਰੇ ਤੇ ਆ ਗਿਆ, ਇਹ ਇਹਦੀਆਂ ਬਾਜ਼ੂ ਆ ਗਈਆਂ ਤੇ ਇਹ ਇਹਦੇ ਬੈਕ ਸਾਈਡ ਤੇ ਆ। ਬੈਕ ਸਾਈਡ ਇਹਦੀ ਜਿਹੜੀ ਇਹ ਪਲੇਨ ਹੈਗੀ, ਇਹਦੇ ਵਿੱਚ ਇਹਦੇ ਜਿਹੜਾ ਫਰੰਟ ਹੈ, ਫਰੰਟ ਤੇ ਇਹਦੇ ਇਸ ਤਰ੍ਹਾਂ ਕਰਕੇ ਜਰੀ ਜੀ ਨਾਲ ਮਤਲਬ ਇਹਦੇ ਆਰੀ ਦਾ ਵਰਕ ਕੀਤਾ ਵਾ ਸਾਰੇ। ਆਹ ਦੇਖੋ, ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾ ਦਈਏ ਨੇੜੇ ਤੋਂ। ਤੇ ਇਹਦੇ ਵਿੱਚ ਮਤਲਬ ਪੇਂਟ ਕੀਤਾ ਹੋਇਆ ਹੈ ਸਾਰਾ, ਬਹੁਤ ਸੋਹਣੀ ਚੀਜ਼ ਹੈਗੀ ਤੇ ਕਾਟਨ ਦਾ ਸੌਫਟ ਸਟੱਫ ਹੈਗਾ, ਵਧੀਆ ਲਾਈਟ weight, ਠੀਕ ਹੈ। ਤੇ ਇਹਦੇ ਵਿੱਚ ਸੈਲਫ ਜੀ ਪ੍ਰਿੰਟ ਹੈ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਇਹ ਇਹਦਾ ਫਰੰਟ ਹੋ ਗਿਆ, ਠੀਕ ਹੈ, ਬੈਕ ਹੋ ਗਈ, ਫਰੰਟ ਹੋ ਗਿਆ, ਬਾਜੂ ਹੋ ਗਈ। ਤੇ ਇਹਦੇ ਨਾਲ ਇਹ ਮਤਲਬ ਇਹਦੀ ਹੈਗੀ ਆ ਪਲੇਨ ਸਲਵਾਰ ਹੈ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਦੇ ਵਿੱਚ ਵੀ ਇਸ ਤਰ੍ਹਾਂ ਹੀ ਸਾਰੇ ਪ੍ਰਿੰਟ ਹੈਗਾ, ਫੋਰ ਸਾਈਡ ਸਾਰੇ ਪ੍ਰਿੰਟ ਹੈਗਾ। ਇਹਦੀ ਲੁੱਕ ਬਹੁਤ ਸੋਹਣੀ ਲੱਗਦੀ ਹੈ ਬਣੇ ਹੋਏ ਸੂਟ ਦੀ ਇਸ ਤਰ੍ਹਾਂ, ਠੀਕ ਹੈ ਜੀ। ਇਹਦੇ ਤੇ ਮਤਲਬ ਦੁਪੱਟੇ ਤੇ ਕੋਈ ਆਰੀ ਦਾ ਵਰਕ ਨਹੀਂ ਹੈਗਾ, ਇਹ ਸਿਰਫ ਸਿਰਫ ਇਸ ਤਰ੍ਹਾਂ ਕਰਕੇ ਪੇਂਟ ਹੀ ਹੈ ਇਹਦੇ ਉੱਪਰ, ਠੀਕ ਹੈ ਜੀ। ਤੇ ਸੂਟ ਦੀ ਲੁੱਕ ਹੈ ਜਿਹੜੀ ਬਹੁਤ ਪਿਆਰੀ ਹੈਗੀ। ਤੇ ਇਹ ਇਹਦੀ ਹੈਗੀ ਹੈ ਬਾਟਮ, ਠੀਕ। ਤੇ ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਆਏ ਹੈਗੇ। ਇੱਕ ਕਲਰ ਇਹ ਹੋ ਗਿਆ ਤੇ ਇੱਕ ਇਹਦੇ ਵਿੱਚ ਹੋ ਗਿਆ ਇਹ, ਮਤਲਬ ਇਹਨੂੰ ਕਿਹੜਾ ਆਪਾਂ ਕਲਰ ਕਹਿ ਸਕਦੇ ਹਾਂ, ਨੇਵੀ ਕਲਰ ਇਹਦੇ ਵਿੱਚ। ਇਹਦਾ ਇਹ ਸੇਮ ਦੁਪੱਟਾ ਇਸ ਤਰ੍ਹਾਂ ਕਰਕੇ ਇਹ ਸੂਟ ਹੈ, ਠੀਕ ਹੈ ਜੀ। ਤੇ ਇਹ ਇਸ ਤਰ੍ਹਾਂ ਰੈਡੀ ਹੋ ਜਾਣਾ ਗਾ।
ਇਹਦੇ ਵਿੱਚ ਤਿੰਨ ਚਾਰ ਕਲਰ ਹੈ, ਜਿਵੇਂ ਇੱਕ ਇਹ ਲਾਈਟ ਕਲਰ ਆ ਗਿਆ, ਪਲੇਨ ਬਾਟਮ ਇਹਦੀ ਉਸ ਤਰ੍ਹਾਂ ਹੀ ਤੇ ਸੇਮ ਦੁਪੱਟਾ। ਇਹ ਤਿੰਨ ਕਲਰ ਤੇ ਇੱਕ ਕਲਰ ਇਹਦੇ ਵਿੱਚ ਹੋਰ ਹੈ, ਇਹ ਹੈਗਾ ਗ੍ਰੀਨ ਕਲਰ। ਚਾਰ ਕਲਰ ਆਪਣੇ ਕੋਲ ਅਵੇਲੇਬਲ ਹੈ ਤੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲੈ ਸਕਦੇ ਹੋ, ਸਕਰੀਨਸ਼ਾਟ ਲੈ ਲਿਓ, ਠੀਕ ਹੈ ਜੀ, ਤੇ ਆਰਡਰ ਕਰਕੇ ਤੁਸੀਂ ਮੰਗਵਾ ਸਕਦੇ ਹੋ। ਇਹ ਇਹਦਾ ਹੈਗਾ ਗ੍ਰੀਨ ਕਲਰ, ਸੇਮ ਪ੍ਰਿੰਟ ਰਹੂਗਾ, ਸੇਮ ਦੁਪੱਟੇ ਰਹਿਣਗੇ, ਸੇਮ ਹੀ ਇਸ ਤਰ੍ਹਾਂ ਕਰਕੇ ਦੀਆਂ ਪਲੇਨ ਬੋਟਮਾਂ ਰਹਿਣਗੀਆਂ, ਠੀਕ ਹੈ ਜੀ। ਤੇ ਕਲਰ ਇਹਨਾਂ ਦੇ ਅਲੱਗ-ਅਲੱਗ ਹੈਗੇ ਤੇ ਤੁਸੀਂ ਲੈ ਦੇਖ ਸਕਦੇ ਹੋ। ਇਹ ਇਹਦੀ ਬਾਟਮ ਆ ਗਈ ਤੇ ਇਹਦਾ ਦੁਪੱਟਾ ਆ ਗਿਆ ਜੀ, ਠੀਕ। ਤੇ ਇੱਕ ਵਾਰੀ ਹੋਰ ਰਿਪੀਟ ਕਰ ਦਿੰਦੇ ਹਾਂ। ਇੱਕ ਇਹ ਕਲਰ ਆ ਗਿਆ ਲਾਈਟ ਕਲਰ, ਇਹ ਇਹਦਾ ਗ੍ਰੀਨ ਕਲਰ ਆ ਗਿਆ ਜੀ ਤੇ ਇਹ ਇਹਦਾ ਬਲੂ ਕਲਰ ਆ ਗਿਆ ਆਪਣੇ ਕੋਲ। ਇਹ ਬਲੂ ਦਾ ਦੁਪੱਟਾ ਹੋ ਗਿਆ, ਇਹ ਬਾਟਮ ਹੋ ਗਈ ਤੇ ਇਹ ਇਹਦੀ ਸ਼ਰਟ ਹੋ ਗਈ। ਬੈਕ ਫਰੰਟ ਫਰੰਟ ਦਾ ਇਹਦਾ ਪ੍ਰਿੰਟ ਹੈਗਾ ਤੇ ਇਹ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਕਾਫੀ ਸ਼ੇਡ।